ਔਰ ਮੈਨੂੰ ਉਹਨਾਂ ਨੂੰ ਪਠਾਨਕੋਟ ਏਅਰਪੋਰਟ ਤੇ ਮਿਲਣ ਦਾ ਇੱਕ ਮੌਕਾ ਮਿਲਿਆ। ਉੱਥੇ ਮੈਂ ਚਿੱਠੀ ਪ੍ਰਧਾਨ ਮੰਤਰੀ ਸਾਹਿਬ ਨੂੰ ਬਾਈ ਹੈਂਡ ਦਿੱਤੀ ਸੀ ਔਰ ਪ੍ਰਧਾਨ ਮੰਤਰੀ ਜੀ ਨੇ ਬੜੇ ਪਿਆਰ ਨਾਲ ਉਹ ਚਿੱਠੀ ਐਕਸੈਪਟ ਕੀਤੀ। ਇਸ ਚਿੱਠੀ 'ਚ ਮੈਂ ਚਾਰ ਮੰਗਾਂ ਰੱਖੀਆਂ ਸੀ ਔਰ ਉਸ ਤੋਂ ਬਾਅਦ ਇਹ ਚਿੱਠੀ ਜਦੋਂ ਮੈਂ ਦਿੱਤੀ ਪ੍ਰਧਾਨ ਮੰਤਰੀ ਜੀ ਨੂੰ, ਇਹ ਲੈਟਰ ਦਿੱਤੀ ਸੀ ਉਸ ਦਿਨ। ਸੋ ਉਹਨਾਂ ਨੇ ਇੱਕ ਮਹੀਨੇ ਬਾਅਦ 9/10/2025 ਨੂੰ ਇੱਕ ਆਰਡਰ ਪ੍ਰਾਈਮ ਮਿਨਿਸਟਰ ਆਫਿਸ ਚੋਂ ਰਿਲੀਜ਼ ਹੋਏ ਨੇ ਫਾਈਨਾਂਸ ਮਿਨਿਸਟਰੀ ਨੂੰ, ਔਰ ਫਾਈਨਾਂਸ ਮਿਨਿਸਟਰੀ ਨੇ ਅਗਾਂਹ ਰਿਜ਼ਰਵ ਬੈਂਕ ਆਫ ਇੰਡੀਆ ਨੂੰ 12 ਨਵੰਬਰ 2025 ਨੂੰ ਇਹ ਆਰਡਰ ਰਿਲੀਜ਼ ਕੀਤੇ ਨੇ। ਸੋ ਇਹ ਚਿੱਠੀ 'ਚ ਜੋ ਮੈਂ ਚਾਰ ਮੰਗਾਂ ਰੱਖੀਆਂ ਸੀ, ਬਰੀਫਲੀ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ, ਇਹ ਪੰਜਾਬ ਦੇ ਹਿੱਤ ਦੀਆਂ ਮੰਗਾਂ ਨੇ। ਪਹਿਲੀ ਮੈਂ ਇਹ ਬੇਨਤੀ ਕੀਤੀ ਸੀ ਕਿ ਫਲੱਡ ਦੇ ਕਾਰਨ ਹਜ਼ਾਰਾਂ ਘਰ ਸਾਡੇ ਪੰਜਾਬੀਆਂ ਦੇ ਨਸ਼ਟ ਹੋ ਗਏ ਨੇ, ਬਰਬਾਦ ਹੋ ਗਏ ਨੇ। ਉਹਨਾਂ ਘਰਾਂ ਦੀ ਰਿਪੇਅਰ ਕਰਨ ਲਈ ਜਾਂ ਪੁਨਰ ਨਿਰਮਾਣ ਕਰਨ ਦੇ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚੋਂ ਗ੍ਰਾਂਟ ਦੇ ਕੇ, ਸਪੈਸ਼ਲ ਗ੍ਰਾਂਟ ਦੇ ਕੇ ਉਹ ਘਰਾਂ ਦਾ ਨਿਰਮਿਤ ਕੀਤਾ ਜਾਵੇ। ਖੁਸ਼ੀ ਦੀ ਗੱਲ ਹੈ ਕਿ ਇਹ ਆਰਡਰ ਪ੍ਰਧਾਨ ਮੰਤਰੀ ਜੀ ਨੇ ਕੀਤੇ ਔਰ ਸ਼ਿਵਰਾਜ ਚੌਹਾਨ ਜੀ, ਜਿਹੜੇ ਸਾਡੇ ਮਿਨਿਸਟਰ ਸਾਹਿਬ ਨੇ, ਇੱਥੇ ਆ ਕੇ ਅਨਾਉਂਸ ਕਰ ਗਏ ਨੇ ਪੰਜਾਬ ਵਿੱਚ ਕਿ 36,600 ਕਿੰਨੇ ਘਰ ਉਹਨਾਂ ਨੇ ਆਲਰੇਡੀ ਗ੍ਰਾਂਟ ਭੇਜ ਦਿੱਤੀ ਹੈ, ਤਾਂ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹ ਘਰ ਜਿਹੜੇ ਰਿਪੇਅਰ ਹੋ ਜਾਣ। ਇਹ ਜਿੰਨਾ ਵੀ ਪੈਸਾ ਆ ਰਿਹਾ ਕੇਂਦਰ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਜੀ ਵੱਲੋਂ ਆ ਰਿਹਾ, ਨਰਿੰਦਰ ਭਾਈ ਮੋਦੀ ਜੀ ਵੱਲੋਂ, ਇਹ 'ਚ ਪੰਜਾਬ ਸਰਕਾਰ ਦੀ ਕੋਈ ਕੰਟਰੀਬਿਊਸ਼ਨ ਨਹੀਂ ਹੈ। ਪੰਜਾਬ ਸਰਕਾਰ ਸਿਰਫ, ਮੈਂ ਤਾਂ ਕਹਿੰਦਾ ਕਿ ਪੂਰੇ ਘਰਾਂ ਦੀ ਐਸਟੀਮੇਟ ਹੀ ਨਹੀਂ ਭੇਜ ਸਕੇ। ਤੁਹਾਡੇ ਚੈਨਲ ਦੇ ਥਰੂ ਮੈਂ ਬੇਨਤੀ ਕਰਾਂਗਾ, ਜਿਸ ਪੰਜਾਬੀ ਭਰਾ ਨੂੰ ਇਹ ਘਰ ਜਿਹੜਾ ਢੱਠ ਗਿਆ, ਅਗਰ ਗ੍ਰਾਂਟ ਅਜੇ ਨਹੀਂ ਮਿਲੀ ਆ, ਉਹ ਕਿਰਪਾ ਕਰਕੇ ਆਨਲਾਈਨ ਪ੍ਰਧਾਨ ਮੰਤਰੀ ਜੀ ਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਅਪਲਾਈ ਕਰੇ ਔਰ ਪੰਜਾਬ ਸਰਕਾਰ ਜਿਹੜੀ ਵੈਰੀਫਿਕੇਸ਼ਨ ਕਰੇ। ਹਰ ਬੰਦਾ, ਹਰ ਘਰ ਜਿਹਦਾ ਕੋਈ ਨੁਕਸਾਨ ਹੋਇਆ, ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਉਹਨਾਂ ਨੂੰ ਗ੍ਰਾਂਟ ਮਿਲੇਗੀ ਔਰ ਉਹ ਘਰ ਜਿਹੜਾ ਰਿਪੇਅਰ ਹੋਏਗਾ। ਦੂਸਰਾ ਜਿਹੜਾ ਵਾ, ਮੈਂ ਇਹ ਬੇਨਤੀ ਕੀਤੀ ਸੀ ਕਿ 5 ਏਕੜ ਤੋਂ ਘੱਟ ਜ਼ਮੀਨ ਜਿਹੜੀ, 5 ਏਕੜ ਤੋਂ ਘੱਟ ਜ਼ਮੀਨ ਹੈ, ਉਹ ਕਿਸਾਨ ਬਹੁਤ ਕਰਜ਼ੇ 'ਚ ਡੁੱਬ ਚੁੱਕੇ ਨੇ ਔਰ ਜਿੰਨਾ ਕੁ ਉਹਨਾਂ ਨੇ ਲੋਨ ਲਿੱਤਾ ਸੀ, ਉਸ ਤੋਂ ਦੁੱਗਣਾ ਤਿੱਗਣਾ ਵਿਆਜ ਚੜ੍ਹ ਗਿਆ ਉੱਤੇ, ਤੇ ਬਹੁਤ ਸਾਰੇ ਕਿਸਾਨ ਜਿਹੜੇ ਆਤਮ ਹੱਤਿਆ ਕਈ ਸਾਲਾਂ ਤੋਂ ਕਰ ਰਹੇ ਨੇ, ਕਿਉਂਕਿ ਕਰਜ਼ਾ ਹੀ ਮਾਰ ਰਿਹਾ ਕਿਸਾਨ ਨੂੰ। ਬੇਨਤੀ ਕੀਤੀ ਕਿ ਜਿਸ ਤਰ੍ਹਾਂ ਇੰਡਸਟਰੀ ਨੂੰ ਵਨ ਟਾਈਮ ਸੈਟਲਮੈਂਟ ਮਿਲਦੀ ਹੈ ਸਕੀਮ, ਉਸ ਤਰ੍ਹਾਂ ਪੰਜਾਬ ਦੇ ਕਿਸਾਨਾਂ ਲਈ ਵੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਕੇਂਦਰ ਸਰਕਾਰ ਦੇਵੇ, ਤਾਂ ਕਿ ਉਹ ਬੈਂਕ ਉਹਨਾਂ ਨੂੰ ਰਾਹਤ ਦੇ ਕੇ ਕਰਜ਼ੇ ਜਿਹੜੇ ਆ ਉਹਨਾਂ ਦਾ ਵਿਆਜ ਮਾਫ ਹੋਵੇ। ਜਿਸ ਤਰ੍ਹਾਂ ਇੰਡਸਟਰੀ ਨੂੰ ਰਾਹਤ ਮਿਲਦੀ ਹੈ, ਉਸ ਤਰ੍ਹਾਂ ਉਹਨਾਂ ਨੂੰ ਰਾਹਤ ਮਿਲਣੀ ਚਾਹੀਦੀ। ਤੋ ਪ੍ਰਧਾਨ ਮੰਤਰੀ ਜੀ ਦੇ ਆਦੇਸ਼ ਦੇ ਮੁਤਾਬਕ ਫਾਈਨਾਂਸ ਮਿਨਿਸਟਰੀ ਨੇ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਇਹ ਚਿੱਠੀ 'ਚ ਲਿਖ ਦਿੱਤਾ ਕਿ ਇਹਨਾਂ ਕਿਸਾਨਾਂ ਲਈ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਹੈ ਬਣਾਈ ਜਾਵੇ। ਬਹੁਤ ਜਲਦ ਇਹ ਸਕੀਮ ਬਣੇਗੀ। ਮੈਂ ਸਮਝਦਾ ਜਦੋਂ ਸਕੀਮ ਬਣ ਗਈ, ਉਸ ਦਿਨ ਪੰਜਾਬ ਦਾ ਕਿਸਾਨ ਜਿਹੜਾ ਵਾ ਉਹ ਜਿਹੜਾ ਕਰਜ਼ੇ ਦੀ ਮਾਰ ਤੋਂ ਬਚ ਜਾਏਗਾ, ਉਹਨੂੰ ਰਾਹਤ ਮਿਲੇਗੀ ਔਰ ਜਿਹੜੀ ਮਜਬੂਰੀ 'ਚ ਆਤਮ ਹੱਤਿਆ ਕਰ ਰਹੇ ਸੀਗੇ, ਉੱਥੋਂ ਉਹਨਾਂ ਸਾਈਕੋਲੋਜੀਕਲੀ ਬਰਡਨ ਜਿਹੜਾ ਖਤਮ ਹੋਏਗਾ। ਪ੍ਰਧਾਨ ਮੰਤਰੀ ਜੀ ਨੇ ਇਸ ਡਾਇਰੈਕਸ਼ਨ 'ਚ ਆਪਣੇ ਕਦਮ ਚੁੱਕਣ ਲਈ ਨਿਰਦੇਸ਼ ਦੇ ਦਿੱਤੇ ਨੇ। ਹੁਣ ਅਗਾਂਹ ਕੁਝ ਸਮੇਂ ਵਿੱਚ ਇਹ ਜਿਹੜਾ ਕੰਮ ਸਿਰੇ ਚੜ੍ਹੇਗਾ ਤੇ ਫਿਰ ਕਿਸਾਨਾਂ ਨੂੰ ਰਾਹਤ ਮਿਲੇਗੀ। ਤੀਸਰੀ ਚੀਜ਼ ਮੈਂ ਰਿਕੁਐਸਟ ਕੀਤੀ ਸੀ ਕਿ ਜਿੰਨੇ ਸਾਡੇ ਕਿਸਾਨਾਂ ਦੀ ਜ਼ਮੀਨ ਜਿਹੜੀ ਹੈ ਫਲੱਡ ਕਾਰਨ ਖਰਾਬ ਹੋ ਗਈ, ਫਸਲਾਂ ਬਰਬਾਦ ਹੋ ਗਈਆਂ, ਨਵੀਂ ਫਸਲ ਲੱਗਣੀ ਨਹੀਂ ਕਿਉਂਕਿ ਰੇਤਾ ਚੜ੍ਹ ਗਈ, ਤੇ 20,000 ਪ੍ਰਤੀ ਏਕੜ ਜਿਹੜੀ ਰਾਹਤ ਦਿੱਤੀ ਜਾਏ। ਉਹ ਵੀ ਚਿੱਠੀ 'ਚ ਜ਼ਿਕਰ ਹੋਇਆ ਉਸ ਚੀਜ਼ ਦਾ ਪ੍ਰਧਾਨ ਮੰਤਰੀ ਜੀ ਦੇ। ਔਰ ਦੇਖੋ, 480 ਕਰੋੜ ਰੁਪਈਆ, ਜਿਸ ਤਰ੍ਹਾਂ ਆਪਣਾ ਸ਼ਿਵਰਾਜ ਜੀ ਚੌਹਾਨ ਸਾਹਿਬ ਕਹਿ ਗਏ ਨੇ, 480 ਕਰੋੜ ਰੁਪਇਆ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹ 20,000 ਰੁਪਏ ਦੇ ਹਿਸਾਬ ਨਾਲ ਰਾਹਤ ਦੇਣ ਲਈ ਭੇਜਿਆ। ਅਜੇ ਤੱਕ ਤਾਂ ਪੈਸਾ ਥੱਲੇ ਪਹੁੰਚਿਆ ਨਹੀਂ। ਤੇ ਨਾਲ ਉਹਨਾਂ ਨੇ ਕਹਿ ਦਿੱਤਾ ਕੇਂਦਰ ਸਰਕਾਰ ਨੇ ਕਿ ਯੂਟਿਲਾਈਜੇਸ਼ਨ ਸਰਟੀਫਿਕੇਟ ਭੇਜਣਗੇ ਤੇ ਹੋਰ ਵੀ ਗ੍ਰਾਂਟ ਆਊਗੀ। ਸੋ ਅਗਰ ਪੰਜਾਬ ਸਰਕਾਰ ਸੀਰੀਅਸ ਹੈ ਕਿਸਾਨਾਂ ਦੀ ਮਦਦ ਕਰਨ ਨੂੰ, ਤੇ 480 ਕਰੋੜ ਵੰਡ ਕੇ ਨਵਾਂ ਯੂਟਿਲਾਈਜੇਸ਼ਨ ਸਰਟੀਫਿਕੇਟ ਦੇਣ ਤੇ ਜਾ ਕੇ ਨਵੇਂ ਪੈਸੇ ਲਿਆਉਣ। ਚੌਥਾ ਤੇ ਮੋਸਟ ਇੰਪੋਰਟੈਂਟ ਕੰਮ ਜਿਹੜਾ ਵਾ, ਜਿਹੜਾ ਅਸੀਂ ਸਭ ਲੋਕ ਬਾਰਡਰ ਤੇ ਰਹਿਣ ਵਾਲੇ ਆ, ਤੁਸੀਂ ਵੀ ਔਰ ਅਸੀਂ ਵੀ, ਉਹ ਇਹ ਹੈ ਕਿ ਸਾਡੇ ਬਾਰਡਰ ਜ਼ਿਲ੍ਹਿਆਂ ਦੇ ਛੇ ਜ਼ਿਲ੍ਹਿਆਂ ਦੇ ਵਿੱਚ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ ਔਰ ਫਿਰੋਜ਼ਪੁਰ, ਹਰ ਘਰ 'ਚ ਕੋਈ ਨਾ ਕੋਈ ਬੱਚਾ ਬੇਰੁਜ਼ਗਾਰ ਬੈਠਾ। ਸਾਡੇ ਨੌਜਵਾਨ ਬੱਚਿਆਂ ਕੋਲ ਕੰਮ ਕੋਈ ਨਹੀਂ, ਇੰਡਸਟਰੀ ਇੱਥੇ ਆਈ ਕੋਈ ਨਾ, ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ। ਸੋ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਕਿ ਉਹਨਾਂ ਦੀ ਇੱਕ ਸਕੀਮ ਹੈ ਲੱਖਪਤੀ ਦੀਦੀ ਸਕੀਮ। 2 ਕਰੋੜ ਤੋਂ ਵੱਧ ਮਹਿਲਾਵਾਂ ਨੂੰ ਪੂਰੇ ਹਿੰਦੁਸਤਾਨ 'ਚ ਲੱਖਪਤੀ ਦੀਦੀ ਬਣਾ ਦਿੱਤਾ ਉਹਨਾਂ ਨੂੰ। ਔਰ ਇਹ ਟਾਰਗੇਟ ਦਿੱਤਾ ਹੈ ਪਿਛਲੇ ਸਾਲ ਪ੍ਰਧਾਨ ਮੰਤਰੀ ਜੀ ਨੇ ਕਿ 3 ਕਰੋੜ ਮਹਿਲਾਵਾਂ ਨੂੰ ਪੂਰੇ ਇੰਡੀਆ 'ਚ ਲੱਖਪਤੀ ਦੀਦੀ 'ਚ ਕਵਰ ਕੀਤਾ ਜਾਏਗਾ। ਔਰ ਬੱਚੇ ਜਿਹੜੇ ਇਸ ਸਕੀਮ 'ਚ ਕਵਰ ਹੁੰਦੇ ਆ, ਭੈਣਾਂ ਸਾਡੀਆਂ, ਉਹ ਆਪੇ ਐਕਚੁਅਲੀ ਲੱਖਪਤੀ ਹੋ ਜਾਂਦੀਆਂ, ਉਹਨਾਂ ਦੇ ਬੈਂਕਾਂ 'ਚ ਪੈਸੇ ਨਜ਼ਰ ਆਉਂਦੇ।
ਸੋ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਪੰਜਾਬ 'ਚ ਇਹ ਸਕੀਮ ਲਾਗੂ ਕੀਤੀ ਨਹੀਂ ਹੈ ਪੰਜਾਬ ਸਰਕਾਰ ਨੇ, ਨਾ ਕਿਸੇ ਬੱਚੇ ਨੂੰ ਲੱਖਪਤੀ ਦੀਦੀ ਦਾ ਸਕੀਮ ਦਾ ਪਤਾ ਤੇ ਨਾ ਕਿਸੇ ਨੇ ਦੱਸਿਆ ਤੇ ਨਾ ਕੋਈ ਲੋਨ ਲੈ ਕੇ ਦਿੱਤਾ। ਸੋ ਅਸੀਂ ਇਹ ਬੇਨਤੀ ਕੀਤੀ ਕਿ ਸਾਡੇ 10,000 ਬੱਚੇ ਜਿਹੜੇ ਨੇ ਬਾਰਡਰ ਦੇ ਜ਼ਿਲ੍ਹਿਆਂ ਦੇ, 6 ਜ਼ਿਲ੍ਹਿਆਂ ਦੇ, ਉਹਨਾਂ ਨੂੰ ਲੱਖਪਤੀ ਦੀਦੀ 'ਚ ਕਵਰ ਕੀਤਾ ਜਾਵੇ। ਸੋ ਉਹਨਾਂ ਨੇ ਆਦੇਸ਼ ਕਰ ਦਿੱਤਾ ਕਿ ਜਿਹੜਾ ਲੱਖਪਤੀ ਦੀਦੀ ਸਕੀਮ ਹੈ, ਇਹ 'ਚ ਕਲੀਅਰਲੀ ਲਿਖਿਆ, "Children of 10,000 persons of these border district should be helped under the Prime Minister Lakhpati Behna scheme." ਇਹ ਜਿਹੜਾ ਲੱਖਪਤੀ ਬਹਿਨਾ ਸਕੀਮ ਦੇ ਤਹਿਤ ਕੀ ਹੁੰਦਾ ਹੈ ਕਿ ਬੱਚਾ ਜਿਹੜਾ ਸਕਿੱਲ ਲੈ ਕੇ, ਜਿਸ ਤਰ੍ਹਾਂ ਡੈਰੀ ਫਾਰਮ ਦਾ ਕੋਰਸ ਕਰ ਲੇ 3 ਮਹੀਨੇ ਦੀ ਸਕਿੱਲ ਦਾ, ਉਹ ਵੀ ਕੇਂਦਰ ਸਰਕਾਰ ਨੇ ਪੈਸੇ ਦੇਣੇ ਆ। ਉਹ ਬੈਂਕ 'ਚ ਜਾਏਗਾ ਤੇ 10 ਲੱਖ ਤੱਕ ਕਰਜ਼ਾ ਉਹਨੂੰ ਮਿਲੇਗਾ ਬਿਨਾਂ ਕਿਸੇ ਗਰੰਟੀ ਤੋਂ, ਮੁਦਰਾ ਸਕੀਮ ਦੇ ਤਹਿਤ। 10 ਲੱਖ ਦੇ ਵਿੱਚ ਉਹ ਪਸ਼ੂ ਖਰੀਦ ਲੇ, ਉਹ ਜਿੰਨਾ ਵੀ ਦੁੱਧ ਪ੍ਰੋਡਿਊਸ ਕਰੇਗਾ, ਅਮੂਲ ਵਾਲਾ ਹੈ ਜਾਂ ਦੂਸਰੇ ਕੋਈ ਦੁੱਧ ਪ੍ਰੋਡਿਊਸਰ, ਮੈਨੂਫੈਕਚਰਿੰਗ ਕੰਪਨੀਜ਼ ਹੈ, ਉਹ ਸਭ ਖਰੀਦਣਗੇ। ਔਰ ਅਮੂਲ ਨੇ ਤੇ ਗਰੰਟੀ ਕੀਤੀ ਹੈ ਕਿ ਜਿੰਨਾ ਵੀ ਦੁੱਧ ਬੱਚੇ ਬਾਰਡਰ ਦੇ ਪ੍ਰੋਡਿਊਸ ਕਰਦੇ ਨੇ ਪਸ਼ੂਆਂ ਤੋਂ, ਉਹ ਸਾਰਾ ਦੁੱਧ ਇੱਕ ਇੱਕ ਡ੍ਰੌਪ ਜਿਹੜੀ ਆ ਚੁੱਕਣਗੇ। ਅੱਜ 22,000 ਤੋਂ ਵੱਧ ਜਿਹੜੇ ਕਿਸਾਨ ਨੇ ਸਾਡੇ ਦੋ ਜ਼ਿਲ੍ਹਿਆਂ ਦੇ, ਗੁਰਦਾਸਪੁਰ ਔਰ ਅੰਮ੍ਰਿਤਸਰ ਦੇ, ਉਹ ਰੋਜ਼ 1.5 ਕਰੋੜ ਤੋਂ ਵੱਧ ਰੁਪੀਸ ਦਾ ਦੁੱਧ ਜਿਹੜਾ ਅਮੂਲ ਨੂੰ ਸਪਲਾਈ ਕਰਦੇ ਔਰ ਡਾਇਰੈਕਟਲੀ ਪੇਮੈਂਟ ਉਹਨਾਂ ਦੇ ਖਾਤੇ 'ਚ ਉਹ ਅਮੂਲ ਦੇ ਗੁਜਰਾਤ ਤੋਂ ਆ ਰਹੀ ਹੈ। ਇਹ ਮੇਰੀ ਨੌਲੇਜ ਆ, ਮੈਂ ਜਾਣਦਾ ਇਸ ਚੀਜ਼ ਨੂੰ। ਸੋ ਮੈਂ ਸਮਝਦਾ ਕਿ 10,000 ਬੱਚਿਆਂ ਨੂੰ ਪੈਰਾਂ ਤੇ ਖੜ੍ਹੇ ਕਰਨ ਦਾ ਟਾਰਗੇਟ ਇੱਕ ਸਾਲ ਦੇ ਵਿੱਚ ਹੈ, 1000 ਕਰੋੜ ਰੁਪਏ ਬਣਦਾ। ਬਾਰਡਰ ਦੇ ਬੱਚੇ ਅਗਰ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਚਾਹਣ ਤੇ ਲੱਖਪਤੀ ਦੀਦੀ ਪ੍ਰੋਗਰਾਮ 'ਚ ਆਉਣਗੇ, ਅਸੀਂ ਮਦਦ ਕਰਨ ਨੂੰ ਤਿਆਰ ਹਾਂ। ਸਾਡੇ ਸਾਰੇ ਸਾਥੀ ਇਸ ਕੰਮ ਲਈ ਕਰਨ ਨੂੰ ਤਿਆਰ ਆ। ਸਾਨੂੰ ਆਦੇਸ਼ ਹੋ ਗਿਆ ਪਾਰਟੀ ਦੇ, ਜਿਹੜਾ ਬੱਚਾ ਵੀ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਚਾਹੇ, ਅਸੀਂ ਉਹਨੂੰ ਬੈਂਕ ਤੋਂ ਵੀ ਲੋਨ ਲੈ ਕੇ ਦੇਵਾਂਗੇ, ਅਸੀਂ ਅਮੂਲ ਦੇ ਨਾਲ ਵੀ ਜੋੜਾਂਗੇ, ਅਸੀਂ ਉਹਨੂੰ ਸਪੋਰਟ ਵੀ ਦੇਵਾਂਗੇ, ਉਹਨੂੰ ਜਿਹੜੀ ਸਕਿੱਲ ਡਿਵੈਲਪਮੈਂਟ ਦੇ ਵਿੱਚ ਉਹਨੇ ਟ੍ਰੇਨਿੰਗ ਲੈਣੀ ਆ, ਉਹ ਵੀ ਦੱਸਾਂਗੇ, ਸਾਰਾ ਕੁਝ ਗਾਈਡ ਕਰਾਂਗੇ। ਸੋ ਮੈਂ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਕੇਂਦਰ ਸਰਕਾਰ ਵੱਲੋਂ ਆਇਆ। ਇਹ ਹੁਣ ਸਾਡੇ ਪੰਜਾਬੀਆਂ ਦੀ ਹਿੰਮਤ ਹੈ ਕਿ ਅਸੀਂ ਕਿੰਨਾ ਕੁ ਇੰਪਲੀਮੈਂਟ ਕਰ ਸਕਦੇ ਹਾਂ। ਦੋ ਹੀ ਚੀਜ਼ਾਂ, ਜਾਂ ਤੇ ਆਪਸ 'ਚ ਲੜਦੇ ਰਹੀਏ, ਜਿਸ ਤਰ੍ਹਾਂ ਪਹਿਲਾਂ ਲੜ ਰਹੀਆਂ ਪਾਰਟੀਆਂ। ਮੈਂ ਚਲੋ ਹੁਣ ਕਾਫੀ ਸਾਲ, 40, 42 ਸਾਲ ਹੋ ਗਏ ਰਾਜਨੀਤੀ 'ਚ, ਮੈਂ ਤੇ ਹੱਥ ਜੋੜ ਕੇ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਾਂ, ਮੁੱਖ ਮੰਤਰੀ ਨੂੰ ਬੇਨਤੀ ਕਰਾਂਗਾ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਬੱਚਿਆਂ ਵੱਲ ਦੇਖਣ, ਪੰਜਾਬ ਦੇ ਬੱਚਿਆਂ ਨੂੰ ਰਾਹਤ ਲੈ ਕੇ ਦੇਣ। ਅੱਜ ਜੇ ਕਿਸਾਨਾਂ ਨੂੰ ਰਾਹਤ ਦੇਣ ਨੂੰ ਪ੍ਰਧਾਨ ਮੰਤਰੀ ਜੀ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤਿਆਰ ਹੋਈ ਦੀ ਹੈ, ਜੇ 10,000 ਬੱਚਿਆਂ ਨੂੰ ਪੈਰਾਂ ਤੇ ਖੜ੍ਹੇ ਕਰਨ ਨੂੰ ਕੇਂਦਰ ਸਰਕਾਰ ਜਿਹੜੀ ਆ ਤਿਆਰ ਆ, ਉਹਨਾਂ ਅਸ਼ੋਰੈਂਸ ਦੇ ਦਿੱਤੀ ਹੈ, ਤੇ ਇਹ ਫਾਇਦਾ ਬੱਚਿਆਂ ਨੂੰ ਲੈ ਕੇ ਦੇਣਾ ਚਾਹੀਦਾ ਕਿ ਅਗਰ ਤੁਸੀਂ ਨੌਕਰੀ ਨਹੀਂ ਦੇ ਸਕਦੇ, ਘੱਟੋ ਘੱਟ ਬੱਚੇ ਆਪਣੇ ਪੈਰਾਂ ਤੇ ਖਲੋਣ ਔਰ 20,000, 50,000 ਮਹੀਨੇ ਦਾ ਕਮਾਉਣ, ਆਪਣੇ ਘਰ ਬੈਠੇ, ਕਿਤੇ ਦੂਰ ਜਾਣ ਦੀ ਲੋੜ ਨਾ ਪਏ। ਦੇਖੋ, ਮੈਂ ਤੁਹਾਨੂੰ ਦੱਸਾਂ, 1,60,000 ਤੇ ਰਿਪੇਅਰ ਲਈ ਮਿਲਦਾ ਪਿਆ ਔਰ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਪਿਛਲੇ 3 ਸਾਲਾਂ 'ਚ ਕਰੀਬਨ ਕਰੀਬਨ 2.5 ਕਰੋੜ ਘਰ ਪੂਰੇ ਇੰਡੀਆ 'ਚ ਪੱਕੇ ਹੋਏ, 2.5 ਕਰੋੜ। ਪੰਜਾਬ ਸਰਕਾਰ ਕੰਮ ਨਹੀਂ ਕਰਦੀ, ਸਰਕਾਰਾਂ ਮਿਲ ਕੇ ਆਪਣੇ ਲੋਕਾਂ ਨਾਲ ਕੰਮ ਕਰਦੀਆਂ। ਪੈਸਾ ਗਵਰਨਮੈਂਟ ਟੂ ਗਵਰਨਮੈਂਟ ਚੱਲਦਾ। ਔਰ ਪੰਜਾਬ ਸਰਕਾਰ ਨੇ ਅਗਰ ਕੋਈ ਸਾਡਾ ਨਾਗਰਿਕ ਹੈ, ਉਹਦਾ ਘਰ ਜਿਹੜਾ ਪੰਜਾਬੀ ਦਾ ਢੱਠ ਗਿਆ ਜਾਂ ਨਵਾਂ ਬਣਨਾ ਹੈ, ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਅਪਲਾਈ ਕਰੇ। ਇਹਨਾਂ ਨੇ ਮੁੜ ਕੇ ਸਰਵੇ ਕਰਕੇ ਦੱਸਣਾ ਵੀ ਇਹ ਠੀਕ ਹੈ, ਸਰਟੀਫਿਕੇਟ ਦੇਣਾ ਤੇ ਪੈਸੇ ਡਾਇਰੈਕਟ ਆਉਂਦੇ ਪਏ। 3 ਕਰੋੜ ਤੋਂ ਵੱਧ ਘਰ ਅਗਲੇ 2 ਸਾਲਾਂ 'ਚ ਬਣਨੇ ਨੇ। ਇਹ ਵੀ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਅਗਲੇ 3 ਕਰੋੜ ਘਰ ਅਜੇ ਹੋਰ ਬਣਾਉਣੇ। ਤੇ ਜੇ ਪੰਜਾਬ ਦੇ ਲੋਕ ਫਾਇਦਾ ਲੈਣਾ ਚਾਹਣ ਤੇ ਗਵਰਨਮੈਂਟ ਦੇ ਅਫਸਰ ਜਾਂ ਗਵਰਨਮੈਂਟ ਕੰਮ ਕਰੇ ਤੇ ਪੈਸਾ ਮਿਲ ਜਾਏਗਾ। ਇਹ ਆਨਲਾਈਨ ਹੈ, ਤੁਸੀਂ ਪ੍ਰਧਾਨ ਮੰਤਰੀ ਦੇ ਜਿਹੜੇ ਪੋਰਟਲ ਆ ਉੱਥੇ ਜਾਓ, ਉੱਥੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ, ਉਹ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਸਾਨੂੰ ਦੱਸੋ, ਅਸੀਂ ਸੇਵਕ ਬੈਠੇ ਹਾਂ, ਮੇਰੇ ਘਰ ਤੇ ਲੋਕੀ ਕਰ ਹੀ ਰਹੇ ਨੇ ਆ ਕੇ, ਮੈਂ ਦੇਖਿਆ, ਤੁਸੀਂ ਦੇਖੇ ਬਾਹਰ ਆਏ ਨੇ। ਜਿਹੜੀਆਂ ਫੈਸਿਲਿਟੀਜ਼ ਕੇਂਦਰ ਸਰਕਾਰ ਦੀਆਂ ਹਨ, ਅਗਰ ਅੱਜ ਪੰਜਾਬੀਆਂ ਤੱਕ ਨਹੀਂ ਪਹੁੰਚ ਰਹੀ ਹੈ ਤੇ ਉਹਦਾ ਸਿਰਫ ਇੱਕੋ ਕਾਰਨ ਆ, ਓਨਲੀ ਵਨ, ਕਿ ਜਿਹੜੀ ਸਰਕਾਰ ਬੈਠੀ ਹੈ ਨਿਕੰਮੀ ਆ, ਉਹ ਕੰਮ ਨਹੀਂ ਕਰਦੀ ਪਈ। ਅਗਰ ਕੰਮ ਕਰਨ ਤੇ ਜੇ ਮਹਾਰਾਸ਼ਟਰ 'ਚ ਇੰਨੇ ਬਣ ਸਕਦੇ ਆ, ਮੈਂ ਤੁਹਾਨੂੰ ਦੱਸਿਆ ਕਿ 11 ਲੱਖ ਲੱਖਪਤੀ ਭੈਣਾਂ ਇੱਕੋ ਦਿਨ 'ਚ ਅਮਰਾਵਤੀ ਜ਼ਿਲ੍ਹਾ ਸੈਪਟੈਂਬਰ 2024 'ਚ ਪ੍ਰਧਾਨ ਮੰਤਰੀ ਜੀ ਨੇ ਕਰ ਦਿੱਤਾ ਇੱਕੋ ਦਿਨ 'ਚ। ਤੇ ਪੰਜਾਬ 'ਚ ਕਿਉਂ ਨਹੀਂ ਹੋ ਰਿਹਾ? ਕਿਉਂਕਿ ਸਰਕਾਰ ਕੰਮ ਨਹੀਂ ਕਰ ਰਹੀ।
ਸੇਖੜੀ ਸਾਹਿਬ, ਤੁਸੀਂ ਸਰਕਾਰ ਤੇ ਬਲੇਮ ਲਗਾ ਰਹੇ ਹੋ ਕਿ ਸਰਕਾਰ ਕਹਿ ਰਹੀ ਹੈ ਕਿ ਭਾਜਪਾ ਦੇ ਲੀਡਰ ਜਿਹੜੇ ਨੇ ਉਹ ਝੂਠ ਬੋਲ ਰਹੇ ਨੇ ਸਰਾਸਰ। 480 ਕਰੋੜ ਦਾ ਵੀ ਉਹ ਕਹਿ ਰਹੇ ਝੂਠ ਆ, 1600 ਕਰੋੜ ਦਾ ਵੀ ਝੂਠ ਆ, 800 ਕਰੋੜ ਦਾ ਵੀ ਝੂਠ ਆ। ਦੇ
ਸਾਨੂੰ ਦਵਾਨੀ ਵੀ ਨਹੀਂ ਮਿਲੀ।
ਦੇਖੋ, ਇਸ ਤਰ੍ਹਾਂ ਹੈ, ਪੰਜਾਬ ਸਰਕਾਰ ਜਿਹੜੇ ਲੀਡਰ ਤੇ ਅਫਸਰ ਬੋਲ ਰਹੇ ਨੇ ਨਾ, ਉਹਨਾਂ ਨੂੰ ਸਿਵਾਏ ਝੂਠ ਦਾ ਪਲੰਦਾ। ਮੈਂ ਤੇ ਡਾਕੂਮੈਂਟਰੀ ਗੱਲ ਕਰ ਰਿਹਾ ਨਾ, ਤੁਸੀਂ ਇੱਦਾਂ ਕਰੋ, ਆਰਟੀਆਈ 'ਚ ਪਤਾ ਕਰ ਲਓ, ਕੇਂਦਰ ਸਰਕਾਰ ਫਾਈਨਾਂਸ ਮਿਨਿਸਟਰੀ 'ਚ ਆਰਟੀਆਈ ਪਾਓ, ਕਿਹੜੇ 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 ਕਿੱਦਾਂ ਪੈਸੇ ਗਏ ਨੇ, ਤੁਹਾਨੂੰ ਦੱਸ ਦੇਣਗੇ।
ਕੀ ਸਮਝਦੇ ਹੋ ਫਿਰ ਇਹ ਇਸ ਤਰੀਕੇ ਦੀਆਂ ਸਕੀਮਾਂ ਨੇ ਉਹ ਰਾਜਨੀਤੀ ਦੀ ਭੇਟ ਚੜ੍ਹ ਜਾਂਦੀਆਂ ਨੇ?
ਇਸ ਤਰ੍ਹਾਂ ਹੈ ਕਿ ਜਿਹੜਾ ਦ੍ਰਿਸ਼ਟੀਕੋਣ ਹੈ ਨਾ, ਉਹ ਬੜਾ ਮਤਲਬ ਛੋਟਾ ਹੋ ਗਿਆ। ਲੋਕਾਂ ਦੀ ਨਹੀਂ ਸੋਚਦੇ। ਜਿਹੜੇ ਲੀਡਰ ਅੱਜ ਆ ਗਏ ਨੇ ਅੱਗੇ, ਉਹ ਕੁਰਸੀ ਦੀ ਸੋਚਦੇ ਨੇ ਕਿ ਸਾਨੂੰ ਕ੍ਰੈਡਿਟ ਮਿਲਣਾ ਚਾਹੀਦਾ। ਵੀ ਅਗਰ ਕੇਂਦਰ ਸਰਕਾਰ ਤੁਹਾਨੂੰ ਅਨਾਜ ਭੇਜ ਰਹੀ ਹੈ, ਅਨਾਜ ਤਾਂ ਉੱਥੋਂ ਆਉਂਦਾ, ਜਿਹੜੀ ਰਾਸ਼ਨ ਮਿਲਦਾ ਪਿਆ, ਇੱਕ ਇੱਕ ਦਾਣੇ ਦੀ ਪੇਮੈਂਟ ਕੇਂਦਰ ਸਰਕਾਰ ਕਰਦੀ ਹੈ, ਪੰਜਾਬ ਸਰਕਾਰ ਨਹੀਂ ਕਰਦੀ। ਉੱਤੇ ਆਪਣੀ ਫੋਟੋ ਲਾ ਲਓ ਵੀ ਜਿਹੜਾ ਭੇਜਦਾ ਪਿਆ ਉਹਦੀ ਕੇਂਦਰ ਸਰਕਾਰ ਦੀ ਫੋਟੋ ਵੀ ਨਾਲ ਲਾ ਲਓ, ਜਾਂ ਨਰਿੰਦਰ ਮੋਦੀ ਦੀ ਵੀ ਲਾਓ ਨਾ ਫੋਟੋ, ਜਿਹੜਾ ਪੈਸੇ ਭੇਜ। ਇਹ ਜਿਹੜੀਆਂ ਚੀਜ਼ਾਂ ਵਾ, ਹੁਣ ਬੰਦ ਕਰਾਤੇ ਇਹਨਾਂ ਨੇ ਕਾਰਡ ਬਣਨਾ। ਪਿਛਲੇ 4 ਸਾਲ 'ਚ ਇੱਕ ਵੀ ਰਾਸ਼ਨ ਕਾਰਡ ਨਵਾਂ ਨਹੀਂ ਬਣਿਆ ਜਿੱਥੇ ਤੁਹਾਨੂੰ ਅਨਾਜ ਮਿਲਦਾ 5 ਕਿਲੋ ਪ੍ਰਤੀ ਵਿਅਕਤੀ। ਕਿਆ ਸਹੀ ਚੀਜ਼ ਹੈ? ਪੰਜਾਬ 'ਚ ਗਰੀਬ ਨਹੀਂ ਹੈਗੇ ਲੋਕ?
ਪਿਛਲੇ 4 ਸਾਲ 'ਚ ਕਿਸੇ ਦੇ ਹਾਲਾਤ ਠੀਕ ਨਹੀਂ ਹੋਏ, ਖਰਾਬ ਨਹੀਂ ਹੋਏ? ਅਸੀਂ ਬਣਾਉਂਦੇ ਸੀ ਜਦੋਂ ਅਸੀਂ ਇੱਥੇ ਬਣਾਇਆ, ਮੈਂ 20,000 ਤੋਂ ਵੱਧ ਰਾਸ਼ਨ ਕਾਰਡ ਆਨਲਾਈਨ ਬਿਠਾ ਕੇ, ਫਾਰਮ ਭਰ ਕੇ ਬਣਵਾ ਕੇ ਦਿੱਤੇ, ਕਿਸੇ ਦਾ 1 ਰੁਪਇਆ ਨਹੀਂ ਲੱਗਾ। ਸਵਾਲ ਹੈ ਕਿ ਇਹ ਇੱਛਾ ਸ਼ਕਤੀ ਨਹੀਂ ਹੈ, ਮੈਂ ਸਮਝਣਾ ਝੂਠ ਬੋਲ ਰਹੇ ਨੇ, ਉਹ ਬਿਲਕੁਲ ਝੂਠ ਬੋਲ ਰਿਹਾ। ਪੈਸੇ ਕੇਂਦਰ ਤੋਂ ਆਏ ਨੇ। ਆ ਕਿੱਦਾਂ ਹੁਣ ਦੇਖੋ, ਸਾਡੇ ਸ਼ਿਵਰਾਜ ਜੀ ਕਹਿ ਗਏ ਨੇ 36,600 ਕਿੰਨੇ ਘਰ, ਉਹ ਫਿਗਰ ਦੇ ਕੇ ਗਏ ਨੇ, ਪੈਸੇ ਆਏ ਇਹਨਾਂ ਇਹ ਆਪਣੇ ਕੋਲੋਂ ਕੀ ਦਿੱਤਾ ਇਹਨਾਂ ਨੇ?